ਆ ਸਾਲੇ ਇੱਕ ਦਿਨ ਚ ਚਾਚਾ ਕਿਵੇਂ ਹੋ ਗਏ ਟਾਇਰ ਇਹਦੇ? ਆਹ ਰੇਤੀ
ਰੇਤੀ ਲਾਤੀ, ਰੇਤੀ ਲਾਤੀ ਲੇਜ਼ਰ ਨੇ ਜਦ ਆਇਆ ਗਲਿਆ ਜਿਵੇਂ।
ਹਾਂ ਯਾਰ, ਜੇ ਇਹਨਾਂ ਨੇ ਨਾ ਚੀਜ਼ ਜੇ ਮੈਂ ਲਿਆਇਆ ਪਸੰਦ ਦੀ ਜਰਨੀ ਹੁੰਦੀ।
ਮੈਂ ਮੈਂ ਦੱਸਦਾ ਤੈਨੂੰ ਗੱਲ, ਇਹ ਇਹ ਚੁਆਇਸ ਸੀ ਤੇਰੀ, ਤੇਰੀ ਤੀ ਤਾਂ ਕਰਕੇ ਹੁਣ ਆਏ ਆ ਵੀ ਕਹਣੇ ਉਹ ਆ- ਆਪਣੇ ਭਾਂਡੇ ਨੂੰ ਸਰਾਉਂਦੀ ਹੁੰਦੀ ਆ, ਲੈਣਾ ਨਹੀਂ ਆਪਣੇ ਸਾਰੇ ਬੰਦੇ ਸੁਣਦੇ ਵੀਡੀਓ ਆਪਣੀ, ਕਹਿੰਦੇ ਨੌ ਤਾਂ ਲੈਣਾ ਨਹੀਂ, ਆਪਣੇ ਭਾਂਡੇ ਨੂੰ ਸਰਾਉਂਦੀ ਹੁੰਦੀ ਆ।
ਹਾਂ, ਵਾ ਕੱਲੇ ਦੀ ਤਾਂ ਕਰਕੇ ਹੋ ਗਿਆ। ਹਾਂ ਆ ਆ ਨੋ ਤਾਂ ਲੈਣਾ ਨਹੀਂ। ਹਾਂ, ਇਹ ਮੇਰੇ ਕੱਲੇ ਦੀ ਚੁਆਇਸ ਸੀ ਨਹੀਂ। ਕਿਹਦੇ ਮਗਰ ਪਏ ਵੇ ਤੇ?
ਬਾਕੀ ਕਮੈਂਟਾਂ ਵਾਲੇ ਆਪੇ ਦੱਸ ਦੇਣਗੇ।
ਨਹੀਂ, ਕਿਹੜੇ ਮਗਰ ਪਏ ਵੇ ਤੇ? ਇਹ ਇਹ ਟਮਾਟਰ ਪਿੱਛੇ।
ਟਮਾਟਰ ਅੱਠ ਸੌ ਪਚਾਨਵੇਂ।
ਮੈਂ ਟਮਾਟਰ ਨੂੰ ਨਹੀਂ ਤਾਂ ਮੰਨਦਾ ਮੈਨੂੰ।
ਹੂੰ
ਲੈ ਤੂੰ ਦਿਖਾ ਕਰਾ ਕੇ। ਕੋਈ ਨਾ, ਇਹਨੂੰ ਕਿਸੇ ਨੇ ਨਹੀਂ ਚਲਾਉਣਾ ਮੰਡੀ ਮੁੰਡੀ ਨੂੰ। ਮੈਂ ਚਾਹੇ ਘੱਟੇ ਭੱਜੇ, ਮੈਂ ਬੇਇੱਜ਼ਤੀ ਨਹੀਂ ਮੰਨਦਾ। ਮੂੰਹ ਢੱਕ ਕੇ ਐਨਕਾਂ ਲਾ ਕੇ ਬਹਿ ਜਾ ਕਰਨਾ, ਮੈਂ ਆਰਾਮ ਨਾਲ ਆਈ ਜਾ ਕਰਨਾ, ਅੱਧੋ ਅੱਧ ਚੱਕਰਾਂ ਹੈ ਆਏਂ ਕਰ ਲੈ ਕਰ ਜਾਂ ਕੋਈ ਲਾਇਆ ਕਰੂਗਾ ਕੋਲ।
ਪਰਾਂ ਨੂੰ ਮੂੰਹ ਕਰਕੇ, ਪਰਾਂ ਨੂੰ।
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਆਪਣੇ ਛੱਤੀ ਤੀਹ ਦੀ ਹੋ ਰਹੀ ਹੈ ਸਰਵਿਸ ਤੇ ਏਜੰਸੀ ਚੋਂ ਆਏ ਨੇ ਮੁੰਡੇ ਹੁਣੇ, ਤੇ ਆਪਾਂ ਦੇਖਦੇ ਨਾਲੇ ਕੀ ਕੀ ਹੈ ਨਾ ਸਰਵਿਸ ਦੇ ਵਿੱਚ ਚੇਂਜ ਆ ਆਪਣੇ ਮਹਿੰਦਰਾ ਅਰਜਨਾ ਨਾਲੋਂ ਨਾ, ਕੀ ਕੀ ਫਰਕ ਪੈਂਦਾ, ਤੇਲ ਤੁਲ ਕਿਹੜਾ ਪੈਂਦਾ ਹੋਲੈਂਡ ਦਾ। ਅਕਸਰ ਤੇਲ ਮਾਰਕੀਟ ਦੇ ਵਿੱਚ ਕਹਿੰਦੇ ਵੀ ਨਹੀਂ ਮਿਲਦਾ, ਸ਼ਾਇਦ ਡੁਪਲੀਕੇਸੀ ਹੁੰਦੀ ਹੈ, ਫਿਰ ਏਜੰਸੀ ਚੋਂ ਲੈ ਕੇ ਆਏ ਨੇ ਵੀਰ ਨੇ। ਤੇ ਟਰੈਕਟਰ ਧੋ ਕੇ ਹਟੇ ਅੱਜ ਸਵੇਰੇ, ਪਹਿਲਾਂ ਤਿੰਨ ਚਾਰੇ ਟਰੈਕਟਰ ਧੋਤੇ ਨੇ ਅੱਜ। ਤੇ ਤੂੜੀ ਵਾਲੀ ਮਸ਼ੀਨਾਂ ਦਾ ਤਕਰੀਬਨ ਥੋੜਾ ਬਹੁਤਾ ਰਹਿ ਗਿਆ ਕੰਮ, ਬਲੇਟ ਲੱਗੇ ਹੋਏ ਆ ਬਦਲੀ ਕਰਨ। ਕੱਲ ਥੋੜਾ ਜਿਹਾ ਜਾਣਾ ਆਉਣਾ ਤਾਂ ਦੋ ਤਿੰਨ ਜਗ੍ਹਾ, ਇੱਕ ਟਰਾਲੀ ਦਾ ਸੌਦਾ ਤਾਂ ਉਹ ਕਰਾਇਆ, ਤੇ ਉਸ ਤੋਂ ਬਾਅਦ ਮਲੇਰਕੋਟਲੇ ਗਏ ਆ ਜੀ ਕੰਬਾਈਨ ਸੰਬੰਧੀ ਹਨਾ, ਤੇ ਉੱਥੇ ਫਿਰ ਪੁੱਛ ਕੇ ਆਏ ਕਦੋਂ ਕੁ ਮਿਲਣੀ ਆ। ਤਕਰੀਬਨ ਜਿਹੜਾ ਟਾਈਮ ਸਾਨੂੰ ਦਿੱਤਾ ਹਲੇ, ਉਹ ਦਿੱਤਾ ਏ ਹਲੇ ਅਪ੍ਰੈਲ ਦਾ, ਅਪ੍ਰੈਲ ਮਹੀਨੇ 'ਚ ਕੰਬਾਈਨ ਮਿਲਣੀ ਆਪਾਂ ਨੂੰ। ਤੇ ਉਹਦੇ ਵਿੱਚ ਚੇਂਜਸ ਹੈ ਕਾਫੀ, ਤਾਂ ਕਰਕੇ ਥੋੜਾ ਥੋੜਾ ਹਲੇ ਡਿਲੇ ਹੋਈ ਜਾ ਰਿਹਾ ਕੰਮ। ਡਿਲੇ ਨਹੀਂ ਮਤਲਬ ਵੀ ਹਲੇ ਦੂਜੀਆਂ ਜਿਹੜੀਆਂ ਆਮ ਲਾਲ ਚਿੱਟੀ ਜਿਹੜੀ ਕੰਬਾਈਨ ਚੱਲਦੀ ਹੈ ਐਂਗਲਵਾਡੀ 'ਚ, ਉਹ ਤਾਂ ਚੱਲੀ ਜਾ ਰਹੀ ਹੈ। ਉਹ ਕਹਿੰਦੇ ਵੀ ਆਹ ਅਸੀਂ ਕਿਹਾ ਵੀ ਆਹ ਨਹੀਂ ਲੈਣੀ, ਵੀ ਦੂਜਾ ਨਵਾਂ ਮਾਡਲ ਹੀ ਲਵਾਂਗੇ ਹਨਾ। ਦੋ ਕੰਬਾਈਨਾਂ ਨਿਕਲਣੀਆਂ ਨੇ, ਇੱਕ ਗਿੱਲ ਵੀਰੇ ਦੀ, ਇੱਕ ਆਪਣੇ ਵਾਲੀ। ਕਾਫੀ ਕੁਝ ਚੇਂਜ ਹੋਊਗਾ। ਉਹ ਜਿਹੜਾ ਅੱਗੇ ਮਾਡਲ ਲਾਂਚ ਕਰਨਾ ਨਾ, ਉਹ ਵਾਲਾ ਮਾਡਲ ਹੁਣ ਮਤਲਬ ਪਹਿਲਾਂ ਦੇਣਗੇ ਆਪਾਂ ਨੂੰ ਦਸ਼ਮੇਸ਼ ਕੰਬਾਈਨ ਦਾ। ਸੋ ਉਹਦੀਆਂ ਵੀ ਆਪਾਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੇ ਕਰਾਂਗੇ ਜਦੋਂ ਆਪਣੇ ਕੋਲੇ ਆ ਜਾਊਗਾ। ਤੇ ਬਸ ਇਹਦੇ ਥੋੜੇ ਬਹੁਤੇ ਰਹਿ ਗਏ ਪਲੇਟ। ਮੈਂ ਲੱਗਿਆ ਮੈਂ ਜਗਜੀਤ ਰੀਪਰ ਨੂੰ, ਗੋਗੀ ਤੇ ਭਾਗਾ ਚੌਧਰ ਲੱਗੇ ਹੋਏ ਆ। ਹਾਂ ਵੀ ਗੋਗੀ, ਖਿੱਚ ਹੁੰਦਾ ਕੰਮ।
ਹੂੰ ਦਿਲਪ੍ਰੀਤ ਆ ਦੇਖ ਲਈ ਆ, ਕਿਹੜਾ ਤੇਲ ਆ ਇਹ, ਕਿੰਨੇ ਨੰਬਰ ਆ?
ਨੰਬਰ ਹੈ ਨਹੀਂ ਇਹਦੇ ਪਰ ਲਿਖਿਆ ਵਾ। ਟੂਟੀ ਬੰਦ ਕਰ ਲਈ ਡੀਜ਼ਲ ਵਾਲੀ?
ਨਹੀਂ ਵੀਰੇ, ਇਹਦਾ ਕੋਈ ਚੱਕਰ ਨਹੀਂ।
ਅੱਛਾ, ਕਿਹੜੇ ਕਿਹੜੇ ਫਿਲਟਰ ਬਦਲੀ ਉਹਨੇ ਬੁੱਗੇ ਇਹਦੇ ਹੁਣ?
ਦੋ ਡੀਜ਼ਲ, ਇੱਕ ਮਗਲੈਲ, ਇੱਕ ਲਿਫਟ।
ਹਾਂ, ਡੀਜ਼ਲ ਵਾਲੇ, ਮਗਲੈਲ ਤੇ ਲਿਫਟ ਵਾਲਾ ਆ ਛੋਟਾ ਜਿਹਾ ਉਹ ਵੀ ਹੋਣਾ ਜਿਹੜਾ ਉਹ ਆ ਛੋਟਾ ਜਿਹਾ।
ਪਹਿਲੀ ਸਰਵਿਸ 'ਚ ਲਿਫਟ ਨਹੀਂ ਹੁੰਦੀ। ਉਹ ਮਾਈਨਰ ਕਚਰੇ ਲਈ ਹੈ ਵੀਰੇ।
ਇਹ ਇਹ ਅੱਛਾ, ਇਹ ਵੀ ਠੀਕ ਹੈ, ਕਚਰੇ ਤੇ ਹੁੰਦਾ ਇਹ ਵੀ। ਚਲੋ ਉਹ ਦੂਜਾ ਤਾਂ ਆਪਾਂ ਨੇ ਸਾਫ਼ ਕਰਕੇ ਉਹ ਵੀ ਰੱਖ ਲੈਣਾ।
ਡੀਜ਼ਲ ਦੋ ਕਿਹੜੇ ਇਹਦੇ?
ਇੱਕ ਇੱਕ ਤਾਂ ਅੰਦਰ, ਇੱਕ ਦੇ ਅੰਦਰ ਵੀ ਹੈ।
ਹਾਂ, ਅੱਛਾ ਅੰਦਰ ਵੀ। ਅੱਛਾ ਠੀਕ ਆ।
ਹਾਂ, ਸੀਸਾ ਲਾ ਕੇ ਰੋਕ ਲੈਂਦੇ ਇਹਨੂੰ ਉੱਪਰ, ਦੇਖੀ ਮੈਂ ਕੀ ਕਹਿੰਦਾ।
ਆਹ ਦੇਖ, ਦੋ ਦੋ ਆ ਡੀਜ਼ਲ ਫਿਲਟਰ।
ਆ ਵੀ ਪਤਾ ਲੱਗ ਗਿਆ, ਦੇਖ ਸੀਸਾ ਲਾ ਕੇ ਰੋਕਦੇ ਆ ਉਰੇ, ਉਹ ਡੰਡਾ ਨਹੀਂ ਲਾਉਂਦੇ ਦੂਆ।
ਇਹ ਗਲਤ ਕਰਦੇ ਆ, ਕੰਪਨੀ ਨੂੰ ਰੱਖਣਾ ਨਹੀਂ ਕਰਨਾ ਚਾਹੀਦਾ।
ਹਾਂ।
ਇਹਦਾ ਸਾਰਾ ਸਹੀ ਕਰੋ ਭਾਈ, ਸਹੀ ਕੰਮ ਕਰਿਆ ਕਰੋ ਤਾਂ ਸਭ ਕੰਪਨੀ
ਜਿਵੇਂ ਕੰਮ ਦੀ ਚਾਲ ਬਣਦੀ ਉਹ ਜੀ ਬਣ ਜਾਂਦੀ ਹੈ।
ਅੱਛਾ, ਦੂਈ ਸਰਵਿਸ ਹੁਣ ਬੁੱਕੇ ਕਾਦਾ?
ਸਾਢੇ ਤਿੰਨ ਸੌ।
ਹੁਣ ਸਾਢੇ ਤਿੰਨ ਸੌ ਤੇ ਹੈ। ਤੀਜੀ?
ਤੀਜੀ ਤਿੰਨ ਸੌ ਤਿੰਨ ਸੌ ਘੰਟੇ।
ਤਿੰਨ ਤਿੰਨ ਸੌ ਘੰਟੇ ਬਾਅਦ।
ਪੰਜਾਹ ਉੱਪਰ ਚੱਲ ਜੇ ਕੋਈ ਚੱਕਰ ਨਹੀਂ, ਔਰ ਤੋਂ ਜ਼ਿਆਦਾ ਨਹੀਂ।
ਅੱਛਾ, ਇਹ ਚ ਕਿਉਂਕਿ ਮਗਲੈਲ ਵੀ ਘੱਟ ਪੈਂਦਾ।
ਹੂੰ।
ਇਹ ਚ ਪੈਂਦਾ ਸਾਢੇ ਸੱਤ ਲੀਟਰ, ਸੱਤ ਪੁਆਇੰਟ ਸੱਤ ਵਾਲਾ ਕੁਛ।
ਲਿਫਟ 'ਚ ਤੀਹ ਪੈਂਦੇ ਜੀ।
ਅੱਛਾ, ਪਿੱਛੇ ਵੀ ਘੱਟ ਪੈਂਦਾ ਹੈ। ਉਹਦੇ ਚ ਪੁੱਛ STANDARD ਚ ਕਿੰਨਾ ਪੈਂਦਾ, ਇੰਨਾ ਕੱਲਾ ਮੂਹਰੇ ਵੀ ਤੇ ਪਿੱਛੇ ਪੰਜਾਹ ਪਚਵੰਜਾ ਨੂੰ ਪੈਂਦਾ।
ਮੂਰੇ ਵੀ ਦੁੱਗਣਾ, ਮੂਰੇ ਵੀ ਬਾਰਾਂ ਲੀਟਰ ਪਿੱਛੇ।
ਲੱਗੋ ਪੁੱਤ, ਤੁਸੀਂ ਲੱਗੋ ਲੱਗੋ, ਤੁਸੀਂ ਆਪਣਾ ਕੰਮ ਖਿੱਚੋ।
ਮੈਂ ਇਹਦੇ ਚ ਰਾਜੇ ਚ ਸਾਰੇ ਸਾਰਾ ਕੁਝ ਵੱਧ ਪੈਂਦਾ, ਪੰਜਾਹ ਪਚਵੰਜਾ ਪਿੱਛੇ ਪੈਂਦਾ, ਇਹਦੇ ਤੀਹ ਪੈਂਦਾ।
ਹੂੰ।
ਉਹਦੇ ਦਸ ਗਿਆਰਾਂ ਮੂਹਰੇ ਪੈਂਦਾ, ਇਹਦੇ ਸਾਢੇ ਸੱਤ।
ਇਹਦੇ ਘੱਟ ਕਾਤੇ ਪੈਂਦਾ?
ਇਹ ਚ ਘੱਟ ਘੱਟ
ਬਾਰਾਂ ਲੀਟਰ ਤੇਲ।
ਘੱਟ ਘੱਟ ਕਾਤੇ ਪੈਂਦਾ ਇਹਦੇ?
ਪਿਛਲੇ ਵਾਲੇ ਦਾ ਕੀ ਰੇਟ ਆ?
ਪੁੱਛ ਮੜ ਜਾ।
ਸੀ ਐਲ ਦਾ ਸੀ ਐਲ ਦਾ ਹੁੰਦਾ ਇੱਕ ਸੌ ਵੀਹ ਨੂੰ ਹੁੰਦਾ। ਸੀ ਐਲ ਦਾ ਇੱਕ ਸੌ ਵੀਹ ਨੂੰ ਹੈ ਕਿ ਇੱਕ ਸੌ ਵੱਧ ਵੱਧ ਨੂੰ?
ਵੱਧ ਹੋਊਗਾ।
ਵੱਧ ਨੂੰ।
ਇਹ ਪਾਣੀ ਸਲਿੱਪ ਕੱਢਦਾ, ਤੇਲ ਘੱਟ ਆ ਵਿੱਚ ਇਹਦੇ।
ਤੇਲ ਘੱਟ ਆ ਬਾਈ ਯਾਰ। ਹੈ
ਪਚਵੰਜਾ ਲੀਟਰ ਕਰੋ ਤੁਸੀਂ ਭਾਈ।
ਟੈਂਕੀ ਲਾਓ ਇੱਕ ਨਾਲ ਹੋਰ।
ਨਾਲੇ ਕਹਿੰਦੇ ਤੁਹਾਨੂੰ ਭੇਜੂਗੇ ਵੀ ਟੈਂਕੀ ਇੱਕ ਛੋਟੀ ਜੀ। ਚੱਲ ਚਾਹ ਪੀਣਾ ਅਸੀਂ ਇੱਕ ਵਾਰੀ ਫੇਰ ਪੁੱਛਣਾ ਹੈ ਨਹੀਂ ਪਲਾਸਟਿਕ ਠੀਕ ਆ, ਮੈਂ ਡੰਗਰ।
ਬੁਲਾਤੀ
ਉਹ ਵੀ ਮਿੱਤਰੋ, ਇਹਦੀ ਸਰਵਿਸ ਕਰਤੀ।
ਕਰਿਆ ਕਰਿਆ
ਕਿਆ ਕਿਆ ਚੇਂਜ ਹੋਇਆ ਇਹਦਾ?
ਦੋ ਡੀਜ਼ਲ ਫਿਲਟਰ ਆਏ ਨੇ, ਇੱਕ ਮਗਲੈਲ, ਇੱਕ ਤੇਲ ਪਿਆ, ਇੱਕ ਸਪਿਨਰ ਪਿਆ ਜੀ।
ਹਾਂ ਹਾਂ, ਠੀਕ ਹੈ
ਮਾਈਨਰ ਕੱਟਿਆ ਹੋਇਆ ਖਾਲੀ ਹੈ।
ਠੀਕ ਹੈ ਠੀਕ ਹੈ। ਇਹ ਫੁੱਲ ਸਰਵਿਸ ਕਹਿ ਦਿੰਦੇ ਆ ਇਹਨੂੰ।
ਇਹ ਫੁੱਲ ਪਹਿਲੀ ਸਰਵਿਸ ਤੇ ਲਿਫਟ ਫਿਲਟਰ ਨਹੀਂ ਚੇਂਜ ਹੁੰਦਾ।
ਠੀਕ ਹੈ। ਲਿਫਟ ਹੁਣ ਕਦ ਕਰਨਾ ਹੈ?
ਇਹ ਅਗਲੀ ਸਰਵਿਸ ਤੇ ਤਿੰਨ ਸੌ ਘੰਟੇ।
ਅੱਛਾ, ਅਗਲੀ ਸਰਵਿਸ, ਠੀਕ ਹੈ। ਕਿੱਥੇ ਕੁ ਲੱਗਦਾ ਤੇਲ ਇਹਦੇ?
ਤੇਲ ਇਹਦੇ ਥੱਲੇ ਲੱਗਦਾ ਜੀ।
ਬਸ ਠੀਕ ਹੈ ਠੀਕ ਹੈ ਠੀਕ ਹੈ ਠੀਕ। ਲਓ ਵੀ ਮਿੱਤਰੋ, ਇਹਦੀ ਸਾਰੀ ਸਰਵਿਸ ਕਰਤੀ। ਦੋ ਫਿਲਟਰ ਪੈ ਗਏ, ਆਹ ਗਲਾਸੀ ਪੈ ਗਈ, ਠੀਕ ਆ। ਹੁਣ ਡੀਜ਼ਲ ਡੀਜ਼ਲ ਹੋ ਗਿਆ, ਹੁਣ ਫੇਰ ਧੋਉਂਗੇ ਇਹਨੂੰ, ਸਾਫ਼ ਕਰਕੇ ਖੜਾ ਦੇਣਾ।
ਓ ਹੋ ਹੋ ਹੋ, ਦੱਬ ਲੇਗਾ ਕੰਮ ਨੂੰ ਰ ਖਿੱਚ ਤਾਂ ਕੰਮ ਪਲੇਟਾਂ ਦਾ ਕੰਮ।
ਹੂੰ
ਆਪਾਂ ਤਾਂ ਆਪਣਾ ਖਿੱਚਦਾ।
ਕਾਤੇ ਹੱਸਦਾ ਇਹ?
ਮੈਂ ਮੈਨੂੰ ਹਾਸੀ ਤਾਂ ਆ ਗਈ, ਮਾਂ ਵੀ ਬੰਦਾ ਦੇਖ ਨੰਬਰ ਬਣਾ ਗਿਆ,
ਹਾਂ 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 ਹਾਂ, ਨੰਬਰ ਬਣਾ ਗਿਆ। ਹਾਂ ਹਾਂ,
ਅੱਛਾ, ਨੰਬਰ ਬਣਾਇਆ ਹੈ।
ਨੰਬਰ ਬਣਾ ਗਿਆ।
ਆਹ ਦੇਖ ਲੈ, ਇੱਧਰ ਭਾਗੇ ਪਏ ਆ ਰਹਿੰਦੇ ਇੱਧਰ।
ਸਵੇ ਆਹੋ, ਹੁਣ ਚੜਿਆ ਕਹਿੰਦਾ ਵੀਡੀਓ ਬਣਦੀ ਹੈ, ਕਹਿੰਦਾ ਹੁਣ ਚੜਿਆ, ਕਹਿੰਦਾ ਇੱਧਰ ਆ ਜਾ ਤੂੰ ਮੈਨੂੰ, ਕਹਿੰਦਾ ਉੱਧਰ ਰਹਿੰਦੇ ਆ
ਦੇਖ ਹਾਂ ਤੇ
ਤੂੰ ਹਾਰ ਗਿਆ ਭਾਗੇ, ਤੂੰ ਹਾਰ ਗਿਆ, ਤੂੰ ਮੰਨ ਲਾ ਤੂੰ ਹਾਰ ਗਿਆ, ਹਾਰ ਗਿਆ ਤੂੰ।
ਚਾਰ ਪੰਜ ਚਾਰ ਚਾਲੀ ਪਲੇਟ ਰਹਿੰਦੇ ਆ ਪਰਲੇ ਪਾਸੇ। ਲਾਹਰ ਕੇ ਕਿੱਥੇ ਚਾਲੀ ਪਲੇਟ ਰਹਿੰਦੇ ਆ।
ਪਹਿਲਾਂ ਇਹ ਦੱਸ ਤੇਰਾ ਭਾਈ ਕਿੱਥੇ ਗਿਆ ਹੁਣ?
ਕਿਹੜਾ?
ਸਰਦਾਰ ਦਲਵੀਰ ਸਿੰਘ
ਉਹ ਤਾਂ ਮੈਨੂੰ ਲੱਗਦਾ ਯੂਪੀ ਗਿਆ, ਪਤਾ ਨਹੀਂ ਐਮਪੀ ਗਿਆ, ਜੱਸੇ ਨੂੰ ਪਤਾ।
ਯੂਪੀ ਕੇ ਐਮਪੀ?
ਯਾਰ ਮੈਨੂੰ ਕਾ ਦੱਸ।
ਇਹਨਾਂ ਨੂੰ ਗਾਂ ਦੱਸ ਕੇ ਗਏ, ਸਾਨੂੰ ਇੰਨਾ ਕੁ ਦੱਸਤਾ ਸੀ, ਦੱਸਤਾ ਉਹਨਾਂ ਨੂੰ ਵੀ ਦਸ ਤਰੀਕ ਨੂੰ ਆ ਜਿਓ।
ਹਾਂ, ਤੂੰ ਤਾਂ ਕੋਲ ਬੈਠਾ ਨਹੀਂ, ਇੱਕ ਮਿੰਟ, ਕੋਲ ਬੈਠਾ ਤੂੰ ਨਹੀਂ ਮੰਨਦਾ। ਮੈਂ ਕਿਹਾ ਮੈਂ ਸਾਰੇ ਬਲੇਡ ਪਾ ਦੱਬ ਕੇ ਜਾਂਦਾ।
ਆਹਾ, ਉਹ ਰਹਿੰਦੇ ਆ ਤੇਰੇ ਪਰਲੇ ਪਾਸੇ
ਹੂੰ
ਉਹ ਕਹਿੰਦਾ ਤੇਰੇ ਨੇ ਪਰਲੇ ਪਾਸੇ ਲੱਗ ਲੈ।
ਇਹ ਚ ਵੀ ਟੋਟਲੀ ਨਵੇਂ ਪੈ ਗਏ ਪਲੇਟ,
ਸਾਰੇ, ਅੱਜ ਸਾਰੇ ਨਵੇਂ ਪਾਉਣੇ ਆ।
ਇਹ ਸਾਰੇ ਨਵੇਂ ਪਾਏ ਆ।
ਥੋੜੇ ਖਾਸੇ ਪੈ ਗਏ ਹਨ ਯਾਰ, ਖਾਸਾ ਦੱਬ ਲੈ ਕੇ ਕੰਮ ਇਹ।
ਹੂੰ
ਚਲੋ ਕੋਈ ਗੱਲ ਨਹੀਂ, ਖੈਰ। ਬਾਕੀ ਉਰੇ ਆ ਤੂੰ, ਉਹ ਟਰੈਕਟਰ ਦੇ ਸੀਟ ਕਵਰ ਪਾ। ਵੈਸੇ ਇੱਕ ਦੇਖ ਯਾਰ ਚਾਚਾ, ਦੇਖ ਸਾਡਾ ਟਰੈਕਟਰ ਮੱਲੋ ਮੱਲੀ ਮੈਨੂੰ ਇਹ ਸੋਹਣਾ ਲੱਗੀ ਜਾਂਦਾ ਕਿ ਟਰੈਕਟਰ ਹੈ ਉਹ ਸੋਹਣਾ ਇਹ ਹੈ।
ਹਾਏ, ਉਹ ਸੋਹਣਾ ਹੈ। ਕੋ ਕੁਛ ਇਹਦਾ ਮੇਕਅਪ ਜਿਹਾ ਕਰਿਆ ਵਾ ਜਿਹੜਾ, ਉਹਦੇ ਕਰਕੇ ਵਧੀਆ ਲੱਗਦਾ।
ਹਾਲੇ ਤਾਂ ਉਹ ਸਕਰੀਨ ਸਕਰੂਨ ਲੱਗ ਜਣੀ, ਦੇਖੀ ਕਿਆ ਕਹਿਣ। ਸੀਟ ਕਵਰ, ਸੀਟ ਪਰ ਬੈਠ ਕੇ ਦੇਖ ਮਾੜਾ ਜਾ। ਸੀਟ ਕਵਰ ਪਾਇਆ ਜੀ ਇਹਨੂੰ ਆਪਾਂ ਨੇ ਦੂਜਾ, ਤੇ
ਉੱਚਾ ਲੱਗ ਗਿਆ ਹੁਣ, ਪਹਿਲਾਂ ਨਾਲੋਂ ਉੱਚਾ ਹੋ ਗਿਆ ਹੈ। ਨਹੀਂ
ਉੱਚਾ ਥੋੜੀ ਸੀਟ ਨੀਵੀਂ ਕਰ ਦਾਂਗੇ ਆਪਾਂ, ਉਹ ਤਾਂ ਐਡਜਸਟਮੈਂਟ ਆਪਣੇ ਕੋਲ ਹੈ।
ਨਹੀਂ ਨਹੀਂ, ਠੀਕ ਆ, ਠੀਕ ਆ, ਇੰਨਾ ਕੁ ਉੱਚਾ ਚਾਹੀਦਾ, ਪਹਿਲਾਂ ਤਾਂ ਨੀਵਾਂ ਜਾਂਦਾ ਪਿੱਛੇ ਜੇ।
ਹਾਂ, ਇਹ ਨਜ਼ਾਰਾ ਪੂਰਾ। ਆਰਮ ਰੈਸਟ ਇਹਨੂੰ ਲੱਗੇ ਹੋਏ ਆ, ਪੂਰਾ ਘੈਂਟ ਗੱਲਬਾਤ ਆ ਪੂਰੀ ਹੈ ਨਾ।
ਉਹ ਵੀ ਹੋ ਗਿਆ, ਉਹ ਵੀ ਜਾਇਆ ਕਰੂਗਾ, ਛੂਟ ਦਾ ਆਇਆ ਕਰੂਗਾ ਗਲਾਸ ਤੇ।
ਰੰਗ ਦੇਖੋ, ਰੰਗ ਰੋਗਨ, ਰੰਗ ਰੋਗਨ ਦਾ ਕਿੰਨਾ ਸੁਨੱਖਾ ਟਰੈਕਟਰ ਹੈ ਨਾ।
ਹੂੰ
ਚਲੋ ਫਿਰ ਯਾਰ ਆ ਚਾਚਾ ਹੀ ਮੈਨੂੰ ਬਾਰੀ ਨਹੀਂ ਆਉਣ ਦਿੰਦਾ, ਕਹਿੰਦਾ ਕਹਿੰਦਾ ਅਰਜਨ, ਕਹਿੰਦਾ ਜੇ ਅਰਜਨ ਕੱਢਦਾ ਤਾਂ ਕਹਿੰਦਾ ਇਹ ਕਿਹੜੇ ਕੱਢ ਕੇ ਲਿਆਉਣ ਲੱਗੇ ਟਰਾਲੀ।
ਨਹੀਂ, ਆਹ ਦੇਖਾ ਡੈਂਟ ਜੇ ਦਿਖਦੇ ਵਿੱਚ। ਆਹ ਦੇਖਿਆ, ਆਹ ਆਹ ਡੈਂਟ ਦਿਖਦਾ।
ਮੈਂ ਇਹ ਗੱਲਾਂ ਛੱਡ ਦੇ ਤੂੰ, ਚੀੜਾ ਬਹੁਤ ਆ ਇਹ।
ਆਹ ਕੱਢ ਕੇ ਲਿਆਊਗਾ ਯਾਰ, ਜਿਹਨੇ ਰੋਡ ਪਰ ਗੰਨੇ ਗੁੰਨੇ,
ਮੈਂ ਨਹੀਂ ਮੰਨਦਾ ਕੱਢ ਲਿਆਊਗਾ ਟਰਾਲੀ।
ਇਹ ਇਹਦਾ ਪਤਾ ਕੀ ਹੈ, ਇਹ ਦਬਦਾ ਦੁਬਦਾ ਨਹੀਂ।
ਜਿਹਨੇ ਗੰਨੇ ਗੁੰਨੇ ਵਾਸਤੇ ਟਰੈਕਟਰ ਇਹੀ ਆ ਚੱਲਦੇ
ਹੂੰ
ਉਹ ਇੰਨਾ ਕੁ ਤਾਂ ਹੈਗਾ ਇਹ, ਇੰਨਾ ਕੁ ਇੰਜਣ ਹੈ ਇਹਦਾ, ਕਿਆ ਕੱਢੂਗਾ ਇਹ?
ਆਇਓ ਆ।
ਬੇਸ਼ੱਕ ਹੋਵੇ, ਪਰ ਐਂ ਵੀ ਇੰਜਣ 'ਚ ਜਾਨ ਬਹੁਤ ਹੈ। ਰੋਟਰੀ ਪੰਪ ਆ, ਹਾਈ ਰੇਟਡ ਆਰਪੀਐਮ ਚ ਇਹ, ਮਤਲਬ ਇਹਦੀ ਆਰਪੀਐਮ ਨਾ ਤਿੰਨ ਹਜ਼ਾਰ ਪੈਂਤੀ ਸੌ ਤੱਕ ਤਾਂ ਉਹੀ ਚੜ ਜਾਂਦਾ ਇਹ ਟਰੈਕਟਰ।
ਹੂੰ ਉਹ ਨਾਲੇ ਨਾਲੇ ਗ- ਗੱਲ ਹੋਰ ਆ, ਗੱਲ ਹੋਰ ਆ।
ਦੂਏ ਅਠਾਈ ਸੌ ਤਿੰਨ ਹਜ਼ਾਰ ਤੇ ਕਰਨੀ ਫੜ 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 ਲੱਗ ਜਾਂਦੇ ਕਰਨ ਹੋਈ ਵੀ। ਯਾਰ ਜੇ ਇਹਨਾਂ ਦੇ ਨਾ ਚੀਜ਼ ਜੇ ਮੈਂ ਲਿਆਇਆ ਪਸੰਦ ਦੀ ਜਰਨੀ ਹੁੰਦੀ।
ਮੈਂ ਮੈਂ ਦੱਸਦਾ ਤੈਨੂੰ ਗੱਲ, ਇਹ ਇਹ ਚੁਆਇਸ ਸੀ ਤੇਰੀ, ਤੇਰੀ ਤੀ ਤਾਂ ਕਰਕੇ ਹੁਣ ਆਏ ਆ ਵੀ ਕਹਣੇ ਉਹ ਆ- ਆਪਣੇ ਭਾਂਡੇ ਨੂੰ ਸਰਾਉਂਦੀ ਹੁੰਦੀ ਆ, ਨੌ ਤਾਂ ਲੈਣਾ ਨਹੀਂ ਆਪਣੇ ਸਾਰੇ ਬੰਦੇ ਸੁਣਦੇ ਵੀਡੀਓ ਆਪਣੀ, ਕਹਿੰਦੇ ਨੌ ਤਾਂ
ਹਾਂ ਬਾ ਕੱਲੇ ਦੀ ਤਾਂ ਕਰਕੇ ਹੋ ਗਿਆ। ਹਾਂ ਆ ਕਮਾ ਨੋ ਤਾਂ ਲੈਣਾ ਨਹੀਂ। ਹਾਂ,
ਨਾ ਲੈਣਾ।
ਲੈਣਾ ਨਹੀਂ, ਆਪਣੇ ਭਾਂਡੇ ਨੂੰ ਸਰਾਉਂਦੀ ਹੁੰਦੀ ਆ।
ਇਹ ਮੇਰੇ ਕੱਲੇ ਦੀ ਚੁਆਇਸ ਸੀ ਨਹੀਂ। ਕਿਹਦੇ ਮਗਰ ਪਏ ਵੇ ਤੇ?
ਬਾਕੀ ਕਮੈਂਟ ਵਾਲੇ ਆਪੇ ਦੱਸ ਦੇਣਗੇ।
ਨਹੀਂ, ਕਿਹੜੇ ਮਗਰ ਪਏ ਵੇ ਤੇ ਇਹ? ਇਹ ਟਮਾਟਰੀ ਪਿੱਛੇ।
ਟਮਾਟਰੀ ਅੱਠ ਸੌ ਪਚਾਨਵੇਂ, ਅੱਠ ਸੌ ਪਚਾਨਵੇਂ।
ਮੈਂ ਟਮਾਟਰੀ ਨੂੰ ਨਹੀਂ ਤਾਂ ਮੰਨਦਾ, ਮੈਨੂੰ ਪਤਾ ਤਾਂ ਵੀ ਉਹ ਚਲਾਉਣਾ ਤਾਂ ਆਪਾਂ ਨੇ ਹੁਣ ਹੁਣ ਲੇਜ਼ਰ ਤੇ ਵੀ ਚਲਾਉਣਾ, ਤੂੜੀ ਵਾਲੀ ਤੇ ਵੀ ਚਲਾਉਣਾ, ਜਿਨ੍ਹਾਂ ਨੇ ਚਲਾਉਣਾ ਉਹਨਾਂ ਨੂੰ ਕੰਫਰਟੇਬਲ ਚਾਹੀਦਾ।
ਹੂੰ ਹੂੰ ਫੌਜੀ ਨੇ ਕਿੱਦਣ ਦਾ ਸ਼ਿੰਗਾਰ ਦੇਣਾ ਤਾਂ ਇਹ ਪਹਿਲਾਂ ਤਾਂ ਦੇਖੀ ਗਿਆ ਉਹ ਤੂੰ ਜਾਂ ਤੂੰ
ਹਾਂ
ਉਹ ਚਲ ਐਂ ਕਰੂੰਗੇ,
ਲਵੇ ਲੱਗਿਆ ਨਹੀਂ, ਫਿਰ ਹਥਿਆਰ ਚੱਕੇ ਉਹਨੇ।
ਹਾਂ,
ਬੋਲਦਾ ਨਹੀਂ ਭਾਗੇ, ਟਰਾਲੀਆਂ ਦੋ ਭਰ ਲੂੰਗੇ ਬੜੀਆਂ, ਇੱਕ ਇਹਦੇ ਮਗਰ ਪਾ ਲੂੰਗੇ, ਇੱਕ ਇਹਦੇ ਮਗਰ ਪਾ ਲੂੰਗੇ।
ਹਾਂ ਹਾਂ,
ਨਹੀਂ ਛੱਡਦਾ ਨਹੀਂ ਯਾਰ। ਛੱਤੀ ਤੀਹ ਤਾਂ ਚਾਚੀ ਚੀਜ਼ ਹੈ ਸਾਡੀ, ਟਰੈਕਟਰ ਦਾ ਬਹੁਤ ਤਕੜਾ ਟਰੈਕਟਰ ਹੈ ਇਹ।
ਦੇਖੂਗੇ ਫਿਰ ਕਿਹੜਾ ਕੱਢ ਕੇ ਲੈ ਜਾਂਦਾ। ਡੋਲਾਂ ਵੱਢਣੀਆਂ ਨਹੀਂ
ਮੈਂ ਕਹਿੰਦਾ ਚਾਹੇ ਬੰਨੇ ਪਰ ਨੂੰ ਟਪਾ ਲਿਓ
ਰੌਲਾ ਵੱਢਣੀਆਂ ਨੇ
ਐਂ ਕਰੂੰਗੇ।
ਤੁਸੀਂ, ਬਟੇ ਖਿਲਾ ਦੂਗਾ ਟਰਾਲੀ ਨੂੰ ਤਾਂ ਇਹ।
ਇਹਨੇ ਇੰਨੇ ਪੁਰਾਣੇ ਦਾਬੜੇ ਖਾਦੇ ਵੇ ਆ ਇਹਨੇ।
ਨਹੀਂ ਆ ਵੀ ਨਵੇਂ ਦਾਬੜਿਆਂ 'ਚ ਟਰੈਕਟਰ ਤਕੜਾ। ਬਾਕੀ ਕਮੈਂਟ ਆਏ ਜਾਣੇ ਆ ਬਾਈ, ਦੱਸਿਓ ਮੜ ਜਾ ਵੀ ਕੀ ਚੀਜ਼ ਹੈ ਛੱਤੀ ਤੀਹ ਹੈ ਕਿਵੇਂ,
ਉਹ ਹੁਣ ਤਾਂ ਬਸ ਸਾਲ ਖੰਡ ਚਲਾਉਣਾ, ਇਹ ਤਾਂ ਲਿਬੜੇ ਦੀ ਲਿਬੜੇ ਵਾਲੇ ਦੀ ਬੱਸ ਮੰਗਣਾ ਖੜਾ ਦੇਣਾ।
ਕਿਹੜਾ STANDARD. ਇਹਦਾ ਵੀ ਕੰਮ ਸਾਰਾ ਹੀ ਹੋ ਗਿਆ ਟੋਟਲੀ, ਇਹਦਾ ਕੁਝ ਨਹੀਂ ਛੱਡਿਆ ਹੈ, ਬ੍ਰੇਕਾਂ ਬਰੂਕਾਂ ਤੋਂ
ਹੋ ਤਾਂ ਗਿਆ, ਇਹਨੇ ਸ਼ੌਕ ਵੀ ਕਿਹੜਾ ਦੇਖ ਲੈ।
ਡੈਕ ਇਹਦੇ ਕੋਲ ਲੱਗ ਗਿਆ।
ਲੈ ਕੇ ਸਭ ਕੁਝ ਲੈ। ਡੈਕ ਇਹਨੂੰ ਵਧੀਆ ਲੱਗ ਗਿਆ, ਲੈ ਪੱਖਾ ਨਵੀਂ ਛਤਰੀ ਇਹਨੂੰ ਲੱਗ ਗਈ।
ਪੱਕਾ ਪੱਕਾ ਦੇਖ ਪੱਕਾ।
ਕੋਈ ਦਿੱਕਤ ਵਾਲੀ ਗੱਲ ਹੈ ਨਹੀਂ।
ਤੂੜੀ ਢੋਣੀ ਆ।
ਤੂੜੀ ਢੋਣੀ ਐ ਇਹਨੇ। ਹਾਂ, ਵੇਟ ਵਾਲੀ ਪਲੇਟਾਂ ਨਹੀਂ ਤੇ ਲੱਗਣੀ ਇਹਨੂੰ, ਵੇਟ ਤਾਂ ਪਾਵਾਂਗੇ ਆ ਸਾਲੇ ਇੱਕ ਦਿਨ ਚ। ਚਾਚਾ ਕਿਵੇਂ ਹੋ ਗਏ ਟਾਇਰ ਇਹਦੇ? ਆਹ ਰੇਤੀ।
ਰੇਤੀ ਲਾਤੀ, ਰੇਤੀ ਲਾਤੀ ਲੇਜ਼ਰ ਨੇ ਜਦ ਆਇਆ ਗਲਿਆ ਚ ਕੱਪ ਸਲਿੱਪ ਕਰਦਾ, ਸਲਿੱਪ ਕਰਦਾ ਤਾਂ ਘਸਦਾ ਉਹ।
ਹਾਂ, ਵੈਸੇ ਇੱਕ ਹੈ, ਦੇਖ ਮੇਰੀ ਗੱਲ ਸੁਣ, ਚੱਲ ਉਹਨੂੰ ਛੱਡ। ਹਾਂ, ਹਲੇ ਕਿੰਨੇ ਕੁ ਦਿਨ ਹੋਏ ਆ ਇਹਨੂੰ? ਦੋ ਦੋ ਹਫ਼ਤੇ ਹੋਏ ਨਹੀਂ ਹਲੇ, ਹੁਣ ਤਾਂ ਖੜਾ ਹੀ ਆ ਦੋ ਤਿੰਨ ਦਿਨ ਤੋਂ। ਪੰਜਾਹ ਹਜ਼ਾਰ ਦਾ ਕੰਮ ਕਰ ਵੀ ਲਿਆ ਟਰੈਕਟਰ ਨੇ।
ਤੇ
ਬਾਕੀ ਬਈ ਰੋਡ ਪਰ
ਹਾਂ ਹਾਂ,
ਚੱਲੂਗਾ ਕਰੂ ਨਹੀਂ।
ਹੈ ਵੀ, ਬਾਕੀ ਰੋਡ ਪਰ ਭਜਾ ਕੇ ਦੇਖਣਾ, ਰੋਡ ਪਰ ਭਜਾ ਕੇ ਦੇਖ ਲਈ।
ਹਾਂ
ਉਹ ਭਜਾ ਲਈ ਜਾਂ ਸੂਈ ਜੀ ਮੁੜਨ ਲੱਗੀ ਉਹਦੀ, ਫੇਰ ਦੇਖ ਲਈ ਭਜਾ ਕੇ।
ਨਾ ਹੁਣੀ।
ਤੂੰ ਖੇਤਾਂ 'ਚ ਭਜਾਈ ਤੂੰ, ਬਾਕੀ ਨਹੀਂ ਕਿਤੇ ਖੇਤਾਂ 'ਚ ਦੱਸੂਗਾ ਫਿਰ ਇਹ ਵੀ ਟਰਾਲੀ ਨੂੰ ਲੈ ਕੇ ਕਿਵੇਂ ਉੜਨਾ ਕਿਵੇਂ ਨਹੀਂ।
ਬਾਕੀ ਬਾਕੀ ਐਂ ਕਰੀ ਬਈ, ਪੁਲ ਚੜਾਉਣਾ ਉੱਥੇ ਭਜਾ ਕੇ ਦੇਖ ਲਈ, ਜੇ ਤੈਨੂੰ ਨਾ ਕੱਟਿਆ ਤਾਂ
ਹਾਂ ਹਾਂ ਉਹ ਵੀ ਦੇਖ।
ਨਾ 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 ਨਾ
ਕਹਿ ਦੀ।
ਹਾਂ, ਟਰੈਕਟਰ ਟਰੈਕਟਰ ਦੀ ਛੱਤ, ਟਰੈਕਟਰ ਟਰੈਕਟਰ ਦੀ ਛੱਤ।
ਨਾ ਨਾ, ਤੁਸੀਂ ਖੇਤਾਂ 'ਚ, ਖੇਤਾਂ ਖੇਤਾਂ 'ਚ ਹਲਾਂ ਨੂੰ ਹਲਾਂ ਨੂੰ ਆ ਜਾਓ, ਤਵੀਆਂ ਨੂੰ ਆ ਜਾਓ।
ਨਹੀਂ ਮੇਰੀ ਗੱਲ ਸੁਣ ਲੈ, ਨਹੀਂ ਆ ਟਰੈਕਟਰ ਦੇ ਦੀ, ਨਹੀਂ ਉਹ ਟਰੈਕਟਰ ਲੈ ਲਈ।
ਬਸ ਠੀਕ ਆ, ਐਂ ਕਰ ਲੂ, ਚੱਲ ਘਰ 'ਚ ਰਹੂਗਾ ਸਾਲਾ ਐ ਤਾਂ।
ਠੀਕ ਆ,
ਨਾ ਨਾ, ਚਾਹੇ ਹਲਾਂ ਨੂੰ ਚਾਹੇ ਤਵੀਆਂ ਨੂੰ, ਇਹ ਟਰੈਕਟਰ ਆਪਣੇ ਘਰ 'ਚ ਹੁਣ ਟੌਪ ਆ ਪੂਰਾ।
ਦੇਖ ਲਾ। ਮੈਂ ਤੈਨੂੰ ਕਿਹਾ ਕਹਿ ਤਾਂ ਆਪਣੇ ਭਾਂਡੇ ਨੂੰ ਸਰੋਂਦੀ ਹੁੰਦੀ ਆ,
ਉਹ ਯਾਰ ਚੱਲ ਮੈਂ ਤਾਂ ਸੁਣਾਉਣਾ ਹੀ ਆ ਹੁਣ, ਜੇ ਮੈਂ ਹੀ ਮਾੜਾ ਲੱਗ ਗਿਆ ਕਹਿਣ ਫਿਰ ਨਹੀਂ।
ਸਰੋਂਦਾ ਹੀ ਆ ਨਾ, ਤੇ ਸਾਨੂੰ ਕਾਹਦੇ ਮਗਰ ਲਾਉਣਾ?
ਵੈਸੇ ਮੈਂ ਮਾੜਾ ਉੱਥੇ ਜਾ ਕੇ ਕਹੂੰਗਾ ਵੀ ਜੇ ਇਹਨੇ ਤੇਲ ਵੱਧ ਖਾਤਾ, ਜੇ ਇਹਨੇ ਤੂੜੀ ਵਾਲੀ ਮਸ਼ੀਨ 'ਚ
ਤੇ ਚੱਲ ਵੀ ਤੇਲ ਬਰਾਬਰ ਪਾ ਲਈ।
ਤੇਲ ਪਾ ਲਾ, ਤੇਲ ਪਾ ਲਾ।
ਜੇ ਇਹਨੇ ਤੂੜੀ ਵਾਲੀ ਮਸ਼ੀਨ 'ਚ ਤੇਲ ਵੱਧ ਖਾਤਾ, ਫਿਰ ਤਾਂ ਮੈਂ ਬੇਇੱਜ਼ਤੀ ਪੂਰੀ ਕਰੂੰਗਾ ਇਹਦੀ।
ਇੱਕ ਹੋਰ ਇੱਕ ਇੱਕ ਹੋਰ ਫੇਰ ਕਿਧਰ ਮੰਨ ਟੈਂਕੀ ਮਿਲਣਾ ਤੇਲ ਵਾਲੀ, ਕਿਹਦੇ ਜ਼ਿਆਦਾ ਪੈਂਦਾ, ਕਿਹੜਾ
ਟੈਂਕੀ ਮਿਲਦਾ।
ਉਹ ਸਾਲਾ ਸਾਰਿਆਂ 'ਚ ਵੱਧ ਪੈਂਦਾ।
ਘੱਟ ਖਾਂਦਾ, ਕਿਹੜਾ ਘੱਟ ਖਾਂਦਾ, ਕਿਹੜਾ ਜ਼ਿਆਦਾ ਜ਼ਿਆਦਾ ਪੈਂਦਾ
ਇਹ 'ਚ ਇਹਦਾ ਡੀਜ਼ਲ ਟੈਂਕ ਵੀ ਛੋਟਾ ਹੈ, ਸਮੱਸਿਆ ਕਿਹੜਾ ਇੱਕ ਹੈ।
ਕਿਹਦਾ?
STANDARD 'ਚ ਪੈ ਜਾਂਦਾ ਪੂਰਾ ਪੈਂਹਠ ਲੀਟਰ, ਇਹਦੇ 'ਚ ਪੈਂਦਾ ਅਠਵੰਜਾ ਕੁ ਲੀਟਰ,
ਹਾਂ, ਇਹ ਚ ਪਚਵੰਜਾ।
ਇਹ ਇਹ ਚ ਕਿੰਨੀ ਵੀ ਵੱਧ ਆ।
ਪਚਵੰਜਾ ਅਠਵੰਜਾ।
ਹਾਂ, ਨਿਊਜ਼ਲ ਵੀ ਵੱਧਦਾ
ਨਿਊਜ਼ਲ ਵੀ ਵੱਧ ਹੈ, ਚਾਰ ਸਿਲੰਡਰ ਹੈ।
ਹੈਂ,
ਤੇ
ਫਿਰ ਨੋਵੋ 'ਚ ਪੈਂਦਾ ਅਠਵੰਜਾ ਲੀਟਰ, ਅਲਟਰਾ 'ਚ ਪੈਂਦਾ ਪੈ ਜਾਂਦਾ ਸੱਤਰ ਇਕਹੱਤਰ ਲੀਟਰ।
ਗੇਅਰ ਵੀ ਘੱਟ ਖਾਊਗਾ ਇਹਦੇ ਨਾਲੋਂ।
ਹਾਂ, ਭਜਾਈ ਖੇਤਾਂ 'ਚ ਦੇਖ ਲਈ ਭਜਾਈ, ਹਲਾਂ ਨੂੰ ਦੇਖ ਲਈ ਭਜਾਈ।
ਤੇ ਜਾਂ ਭਜਾਈ ਭਜਾਈ ਦੇਖ ਲੈ, ਉਹ ਵੀ ਦੇਖ ਲੈ ਰੋਡ ਪਰ।
ਨਹੀਂ।
ਦੋਨਾਂ ਦੇ ਟਰਾਲੀਆਂ ਭਰ ਕੇ ਲੈ ਜਾਂਦੇ, ਰਾਜਪੁਰ ਦਾ ਗੇੜਾ ਲਾਏ ਉਹਨੇ ਆ, ਦੇ
ਹਾਂ
ਹੂੰ ਉਹਨਾਂ ਮਸਲਾ ਬਈ ਲੈ ਵੀ ਐਤਕੀ ਸੀਜ਼ਨ
ਬਰਾਬਰ ਆ ਕੇ ਤੇਲ ਪਾ ਦੀ, ਕਿਹੜਾ ਵੱਧ ਖਾਂਦਾ।
ਹਾਂ, ਸਣੇ ਫਸਲ ਸਣੇ ਟਰਾਲੀ ਸਣੇ ਟਰੈਕਟਰ ਸਣੇ ਫਸਲ ਟਰਾਲੀ, ਜਿਹੜੀ ਇਹਦੇ ਵਿੱਚ ਮਾਲ ਹੋਊਗਾ ਟਰਾਲੀ।
'ਚ ਉਲਝੂਗੀ ਕਹਾਣੀ, ਉਲਝੂਗਾ ਐਤਕੀ, ਡਾਮਾਡੋਲ ਉਲਝੂਗਾ। ਹਾਂ, ਮੇਰੀ ਸੁਣ ਲੈ ਗੱਲ, ਭਾਨੇ ਭਗੌੜੇ ਮੰਗ ਐਤਕੀ ਤੂੜੀ ਵਾਲੀ ਮਸ਼ੀਨ ਪਰ ਨਾ ਇਹਨੂੰ ਥਾਪੀਆਂ ਦੇ ਦੇ ਛੱਡਿਆ ਕਰਨ ਲੈ ਵੀ ਬੇਇੱਜ਼ਤੀ ਨਾ ਕਰਾ ਦੀ ਮੇਰੇ ਛੱਡ ਦੇ, ਖਾ ਜੀ ਮਸ਼ੀਨ ਨੂੰ ਤਾਂ ਇਹ ਕਹੂਗਾ ਇਹ।
ਹਾਂ,
ਫਿਰ ਇੱਕ ਦਿਨ ਇਹਦੇ ਨਾਲ ਇਹਦੇ ਮਗਰ ਪਾ ਲਾਂਗੇ।
ਇਹਦੇ ਮਗਰ ਪਾ ਲੂੰਗਾ।
ਨਾ ਇਹ ਖੰਡਾਉਣਾ ਟਰੈਕਟਰ ਹੁਣ ਇਹ ਆ STANDARD
ਕਿਹੜਾ ਹੂੰ ਐਸੀ ਨੂੰ ਢਾਸਣਾ ਲਾਈ ਖੜਾ ਤੂੰ ਕਹਿੰਦਾ।
ਆ ਬਈ ਮੈਂ ਢਾਸੜਾ ਲਈ ਖੜਾ ਇਹਨੂੰ, ਕੰਮ ਬਹੁਤ ਕਰ ਲਿਆ ਨੇ, ਇਹਦਾ ਸ਼ਿੰਗਾਰ ਹੈ ਘਰ ਦਾ।
ਨਹੀਂ ਦੇਖ ਲਓ ਬਈ, ਇਹ ਟੈਂਕੀ ਨਾਲ ਕਿੰਨੀਆਂ ਟਰਾਲੀਆਂ ਭਰਦਾ, ਉਹ ਕਿੰਨੀਆਂ ਭਰਦਾ।
ਹਾਂ, ਉਹ ਉਹ ਕਿੰਨੀਆਂ ਭਰਦਾ।
ਉਹ ਬਾਈ ਮੱਲੋ ਮੱਲੀ ਤੁਹਾਨੂੰ ਇੱਕ ਗੱਲ ਦੱਸਾਂ, ਟਰੈਕਟਰ ਜੱਚਦਾ ਘਰੇ ਖੜਾ ਵੀ,
ਨਹੀਂ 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 ਹੋਰ ਨਹੀਂ ਹੋਰ ਕਰਦੇ, ਮੀਂਹ ਲੱਗ ਜਵੇ ਪੈਣ, ਕਿਹੜਾ ਬਚਾਊਗਾ? ਇਹ ਵੀ ਦੇਖ ਲਓ, ਬਚਾਊਗਾ ਕਿ ਇਹ ਬਚਾਊਗਾ? ਤੈਨੂੰ ਭਿੱਜਣੇ ਤੇ
ਉਹ ਤਾਂ ਬਚਾਓ। ਇਹਦੀ ਛਤਰੀ ਬਹੁਤ ਬੜੀ ਹੈ, ਇਹ ਵੀ ਨਹੀਂ ਭਿੱਜਣ ਦਿੰਦਾ।
ਜੇ ਗਰਮੀ ਪੂਰੀ ਆ ਗਈ ਤੇ ਹਵਾ ਕਿਹੜਾ ਦਊਗਾ?
ਉਹ ਇਹਨੂੰ ਵੀ ਲੱਗ ਜਾਣਾ ਪੱਖਾ, ਹੁਣ ਏਸੀ ਨਾਲ ਲਵਾ ਦੇਵਾਂ ਮੈਂ ਇਹਨੂੰ।
ਚੱਲੂਗਾ ਨਾ। ਚੱਲ ਹੁਣ ਦੀ ਗੱਲ ਕਰ ਯਾਰ।
ਹੁਣ ਦੀ ਗੱਲ ਕਰ ਲਓ।
ਹੂੰ, ਡੈਕ ਵੀ ਸੋਹਣਾ ਲੱਗਦਾ ਨਾ, ਪਿੱਛੇ ਡੈਕ ਲੱਗਿਆ ਵਾ ਵੀ।
ਚੱਲ ਸੂਟ ਤਾਂ ਉਹਦੇ ਵਧੀਆ ਲੱਗਦਾ ਉਹ ਤੇ
ਸਟicker ਮੰਗਾਉਣਾ ਨਵੇਂ ਹੋਰ ਉਹਦੇ ਸਟicker ਮੰਗਾਉਣਾ, ਕੰਬਾਈਨ ਵਾਸਤੇ ਵੀ ਆਉਣਾ ਆਪਣੇ ਡੈਕ ਬਾਈ ਦਾ ਆਉਣਾ ਉਹਦਾ।
ਮੂੰਹ ਤਾਂ ਆਊਗਾ। ਚੱਲ
ਹੂੰ, ਉਹ ਵੀ ਆਊਗਾ। ਲੈ ਟਰੈਕਟਰ ਕਿਹੜਾ ਉੱਧਰ ਲਾਉਣਾ, ਕਿਹੜਾ ਕਿੱਧਰ ਲਾਉਣਾ ਦੱਸੋ ਫਿਰ।
ਇਹਨੂੰ ਲਾ ਦੋ ਉਧਰ ਅੰਦਰ।
ਇਹਨੂੰ ਲਾ ਉੱਧਰ
ਨਹੀਂ, ਇਹਨੂੰ ਤਾਂ ਇੱਥੇ ਬਰਾਂਡੇ ਚ ਲਾ ਦੇਣਾ ਉਰੀ, ਇਹਨੂੰ ਇੱਥੇ ਆਹ STANDARD ਲੈ ਚੱਲ, ਇਹਨੂੰ ਸਵੇਰੇ ਕੱਖਾਂ ਕੁੱਖਾਂ ਵਾਸਤੇ ਟਰਾਲੀ STANDARD ਪਿੱਛੇ ਪਾ ਲੈਂਦੇ
ਇਹਨੂੰ।
ਹਾਂ, ਇਹਨੂੰ ਅੰਦਰ ਲਾ ਦੋ।
ਹਾਂ। ਇਹ ਟਰੈਕਟਰ ਨੂੰ ਲੈ ਚਲੋ ਅੰਦਰ।
ਹਾਂ ਦੱਸੇ ਬਾਈ, ਉਹ ਕਰਦਾ ਮੈਂ ਚੱਕਦਾ ਕੁਰਸੀਆਂ।
ਲੈ ਮੈਂ ਮੈਨੂੰ ਲਾਉਣ ਦੇ, ਮੈਨੂੰ ਮਾੜੇ ਜਿਹਾ ਚਲਾ ਕੇ ਦੇਖਣ ਦੇ ਮੈਨੂੰ ਵੀ।
ਆਹੋ, ਤਾਂ ਚਲਾਇਆ ਹੀ ਨਹੀਂ ਹੈਗੀ।
ਕਹਿੰਦਾ ਚਲਾਇਆ ਹੀ ਨਹੀਂ ਹੈਗਾ,
ਉਹ ਸੀਟ ਪਰ ਬਹਿ ਲੈਣ ਦੇ ਮੈਨੂੰ ਵੀ, ਮੈਂ ਸੀਟ ਪਰ ਨਹੀਂ ਬੈਠਿਆ ਹੈਗਾ ਹਾਲ ਤੱਕ।
ਨਾ ਤੂੰ ਨਹੀਂ ਚਲਾਇਆ ਜੇ।
ਮੈਂ ਚਲਾਇਆ ਹੀ ਨਹੀਂ ਹਲੇ।
ਮੈਨੂੰ ਕਿੱਥੇ ਜਾਣ ਲਾਉਣ ਦਿੰਦੇ ਉਹ ਬਸ ਹੈਗੀ ਆ ਕੋਈ ਘੱਗੇ ਤੇ।
ਉਹ ਕੌਣ ਸਰਾਉਂਦੀ ਹੁੰਦੀ ਆਪਣੇ ਭਾਂਡੇ ਨੂੰ? ਤੂੰ ਕਹਿ ਦਿੱਤਾ ਪਹਿਲਾਂ, ਨਾਲੇ ਤੂੰ ਕਹਿ ਤਾ।
ਆ ਜਾ ਆ ਜਾ, ਚੀਜ਼ ਦਿਖਾਵਾਂ ਇੱਕ।
ਇਹ ਛੱਤੀ ਦੀ ਉਹ ਕਰਦਾ ਇੱਕ, ਉਹ ਨਹੀਂ ਕਰਦੇ ਹੈਗੇ ਪਰ ਜਿੱਦਣ ਵੇਟ ਪੈ ਗਏ ਉਦੋਂ ਲੈ ਤੂੰ ਦਿਖਾ ਕਰਾ ਕੇ ਉਧਰ ਦੇਖ।
ਉਹ ਇਹ ਨਹੀਂ ਰੁਕਣਾ ਹੈਗਾ, ਇਹ ਰੁਕਦਾ ਹੀ ਨਹੀਂ।
ਕਰਾਈ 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 ਦਿਖਾ ਕਰਾ ਕੇ ਚੱਲ ਚੱਲ ਚੱਲ।
ਯਾਰ ਸਾਈਕਲ ਬ੍ਰੇਕ ਦੱਬ ਲੈਣਾ।
ਹੋ ਗਿਆ ਬ੍ਰੇਕ ਪਾ ਗਿਆ ਅੱਜ। ਹੈਲੋ, ਉਹਦੀਆਂ ਬ੍ਰੇਕਾਂ ਘੱਟ ਹੈ, ਉਹ ਤਾਂ ਤੁਰ ਪੈਂਦਾ।
ਨਾ ਬ੍ਰੇਕਾਂ ਤਾਂ ਫੁੱਲ ਕਰਤੀਆਂ ਉਹਨੇ
ਨਹੀਂ ਜਿਵੇਂ ਇਹ ਐ ਛਾਲਾ ਮਾਰਦਾ ਉਵੇਂ ਕਰਾ ਕੇ ਦਿਖਾ, ਜਿਵੇਂ ਆ
ਉੱਪਰ ਖੜ ਜਾ ਯਾਰ ਬ੍ਰੇਕਾਂ ਦਾ।
ਉਹਦੇ ਬਾਈ।
ਆ ਛਾਲਾ ਮਾਰਦਾ ਉਵੇਂ।
ਨਹੀਂ, ਤੂੰ ਮਰਾ ਕੇ ਦਿਖਾਈ ਦੇ ਇਹਦੇ ਵਾਂਗੂ ਛਾਲ ਲੈ ਮਾਰਦਾ ਛਾਲ।
ਇਹ ਤਾਂ ਮਾਰ ਦਿੰਦਾ, ਸੱਚੀ ਦੀ ਤਾਂ ਮਾਰਦਾ। ਮਰਾਈ ਨਹੀਂ ਛਾਲ ਪਹਿਲਾਂ ਮਾਰੀ ਨਹੀਂ ਹੈਗੀ ਬਈ। ਜਿਵੇਂ ਇਹ ਐ ਜੰਪ ਮਾਰਦਾ ਉਵੇਂ ਨਹੀਂ ਨਾ ਮਾਰਦਾ ਉਹਨਾਂ ਨੇ। ਇਹ ਹੱਡ ਗੋਡੇ ਤੇ ਮਜ਼ਬੂਤ ਨਹੀਂ ਹੈਗੇ ਉਹ ਟਰੈਕਟਰ, ਇਹ ਮਜ਼ਬੂਤ ਆ ਪੂਰਾ।
ਮੈਂ ਤੈਨੂੰ ਪਹਿਲਾਂ ਨਾਲੇ ਕਹਿ ਕੇ ਹਟਿਆ ਭਾਂਡੇ ਵਾਲੀ ਗੱਲ।
ਇਹ ਤੂੰ ਨਾ ਲੈ ਪੰਗੇ।
ਹਾਂ,
ਉਹ ਟੋਚ ਟੋਚਨ ਪਾ ਕੇ ਦੇਖਣਾ
ਘੈਂਟ ਚੀਜ਼ ਆ। ਕੋਈ ਨਾ, ਇਹਨੂੰ ਕਿਸੇ ਨੇ ਨਹੀਂ ਚਲਾਉਣਾ ਮੰਡੀ ਮੁੰਡੀ ਨੂੰ। ਮੈਂ ਚਾਹੇ ਘਾਟੇ ਭੱਜੇ, ਮੈਂ ਬੇਇੱਜ਼ਤੀ ਨਹੀਂ ਮੰਨਦਾ। ਮੂੰਹ ਢੱਕ ਕੇ ਐਨਕਾਂ ਲਾ ਕੇ ਬਹਿ ਜਾ ਕਰਨਾ, ਮੈਂ ਆਰਾਮ ਨਾਲ ਆਈ ਜਾ ਕਰਨਾ, ਅੱਧੋ ਅੱਧ ਚੱਕਣਾ ਹੈ।
ਪਰਾਂ ਨੂੰ ਮੂੰਹ ਕਰਕੇ, ਪਰਾਂ ਨੂੰ।
ਆਏਂ ਕਰ ਲੈ ਕਰ ਜਾਂ ਕੋਈ ਲਾਇਆ ਕਰੂਗਾ ਕੋਲ ਨੂੰ।
ਓਏ ਉਹ ਨਕਾਬ ਜਿਹਾ ਚੜਾ ਲਵੇ ਜਿਹੜੇ ਮੇਲਿਆਂ 'ਤੇ ਮਿਲਦੇ ਹੁੰਦੇ ਆ, ਉਹ ਡਰਾਉਣੇ ਜਿਹੇ ਵਾਲੇ ਹੁੰਦੇ ਜਿਹੜੇ ਜਵਾਕ ਪਾਉਂਦੇ ਹੁੰਦੇ ਆ।
ਆਹੋ, ਉਹ ਜਿਹੜਾ ਇੱਥੇ ਸ਼ੀਸ਼ਾ ਲਿਆ ਤਾਂ ਮੈਂ ਦੂਜਾ ਛੋਟਾ ਆਇਆ ਨਹੀਂ ਲੋਟ।
ਕਿਹੜਾ ਹਿੱਸਾ
ਮੈਂ ਪਤਲਾ ਸ਼ੀਸ਼ਾ ਵੀ ਲਿਆ ਤਾਂ ਏਅਰ ਕਲੀਨਰ ਵਾਲਾ।
ਇਹਦੇ ਵਾਸਤੇ ਕਹਿੰਦਾ ਮੂਰੇ ਏਅਰ ਕਲੀਨਰ ਦਾ।
ਉਹਦੇ ਵਾਲਾ?
ਹਾਂ
ਉਹ ਨਹੀਂ ਆਉਂਦਾ, ਠੀਕ ਰਹਿਣ ਦੇ ਬਸ, ਉਹ ਆਈਡੀਆ ਮੋੜੇ ਹੀ ਹੁੰਦਾ।
ਨਾ, ਉਹ ਛੱਤੀ ਤੀਹ ਦਾ ਲਿਆਉਂਗਾ ਮੈਂ।
ਉਹ ਹੁਣ ਕਿਹੜੇ ਦਾ
ਛੱਤੀ ਤੀਹ ਦਾ ਹੀ ਲਿਆ ਤਾਂ ਮੈਂ।
ਲੱਗਿਆ ਤਾਂ ਹੈ ਨਹੀਂ, ਸਾਨੂੰ ਕੀ ਪਤਾ ਕਾਹਤੇ ਨਹੀਂ ਲੱਗਿਆ।
ਕਾਹਤੇ ਨਹੀਂ ਲੱਗਿਆ?
ਹੁਣ ਤੂੰ ਲਾ ਕੇ ਦੇਖ ਲੈ, ਅੰਦਰੇ ਗਿਆ।
ਮੈਂ ਦੇਖਦਾ ਕਿੱਥੇ ਹੈ, ਕਿੱਥੇ ਆ ਉਹ। ਉਰੀ ਪਿਆ, ਮੈਂ ਦੇਖਦਾ ਹੁਣ ਕੱਢ ਕੇ। ਮੈਂ ਲਿਆ ਤਾਂ ਖੜਦਾ ਇੱਕ ਮਿੰਟ, ਮੈਂ ਦਿਖਾਉਂਦਾ ਤੈਨੂੰ।
ਚੱਲ ਆ ਕੇ ਖੋਲ ਕੇ ਆਪਾਂ ਚੱਲੀਏ।
ਦੇਖ ਲੈਣ ਦੇ ਮੈਨੂੰ, ਖੜਦਾ। ਇਹਦੀ ਆਹ ਫਰੇਮ ਨਹੀਂ ਥੱਲੇ ਵਾਲੀ ਕੰਮ ਆਊਗੀ ਫਿਰ ਆਪਣੇ।
ਕਿਹੜੀ ਫਰੇਮ?
ਆਹ ਆਹ ਫਰੇਮ ਕੰਮ ਆ ਸਕਦੀ ਹੈ। ਸੀਸਾ ਕੱਢ ਕੇ ਆਹ ਕੱਢ ਦੇ ਉੱਪਰਲਾ। ਸਮਝੇ ਨਹੀਂ ਗੱਲ? ਖੋਲੀ ਖੋਲੀ ਉੱਪਰ ਤੇ ਉਹ ਨਾ ਟਾਹ ਪਾ ਦਿੰਨੇ ਛੋਟਾ ਹੋ
ਸਮਝ ਗਿਆ। ਤੇਰਾ ਆ ਸਰੀਆ ਜਿਹਾ ਬਹੁਤ ਲੰਬਾ ਨਿਕਲ ਜਾਣਾ ਉੱਪਰ ਨੂੰ।
ਸਰੀਆ ਇਹਦਾ ਪਾ ਦਾਂਗੇ। ਆਹ ਆ ਦੇ,
ਉਹ ਹੁਣ ਜਮਾ ਜਮਾ ਤੂੰ ਸਾਰਾ ਕੁਝ ਪੱਟੂਗਾ।
ਤੂੰ ਦੇਖ ਲੈਣ ਤੇ ਚੜਾ ਕੇ ਪਹਿਲਾਂ ਨਟ ਮੈਨੂੰ ਵੀ ਆ ਨਟ ਆਹੀ ਚੜਦਾ ਵੀ ਥੱਲੇ ਵੀ ਫਿਰ ਆਹੀ ਚੜੂਗਾ। ਬਸ ਠੀਕ ਹੈ, ਚੜਦਾ। ਆਹ ਦੇਖੀ ਉੱਪਰ
ਐਂ ਵੀ ਠੀਕ ਆ।
ਆ ਚੀਜ਼ ਠੀਕ ਹੈ, ਆ ਚੀਜ਼ ਨਾਟਾ ਚੜਾਏ ਚੜਾ ਦਿੰਨੇ ਆਪਾਂ।
ਨਹੀਂ, ਐਂ ਠੀਕ ਆ, ਇਹਦੇ ਪਰ ਝੰਡੀ ਲਾ ਦੋ ਰੇ।
ਹੂੰ ਨਹੀਂ, ਉਹ ਤੂੰ ਰਹਿਣ ਦੇ, ਝੰਡੀ ਲਾ ਤੂੰ ਨਾ ਕੁਛ ਹੋਰ।
ਉਹ ਰੀਵਨ ਲਾ ਲਈਏ ਲਾਲ।
ਚਲੋ ਓਏ, ਚੁੱਪ ਕਰ ਚਾਚੀ। ਚਾਚੀ ਆਹ ਖੋਲੇ ਦੇ ਕਿਸੇ ਤਰੀਕੇ ਨਾਲ ਫਿਰ ਆ।
ਤੂੰ ਰਹਿਣ ਦੇ, ਕਾਹਨੂੰ ਪੱਟ
ਉਹ ਤੂੰ ਨਾ ਵਿੱਚ
ਨਹੀਂ
ਹਾਂ।
ਦੇ ਪੱਟ ਲਈ ਯਾਰ।
ਕਿਆ ਉਹ ਨਹੀਂ, ਇਹਨੂੰ ਪਲਾਸ ਨਾਲ ਘੁਮਾ ਮੜ ਦੇ, ਲੈ ਕੇ ਲੈ ਛੱਡ ਦੇ ਉਰੇ।
ਆਹ
ਆਹ ਆਹ ਦੇਖਦਾ ਸੀਸਾ ਸੋਹਣਾ ਲੱਗਦਾ ਯਾਰ ਹੈ ਬਾਗੇ ਇੱਥੇ।
ਨਵਾਂ ਜਿਹਾ ਪਲਾਸ ਚੱਕਣੀ ਵਧੀਆ ਜਿਹਾ।
ਆਹ ਸੋਹਣਾ ਲੱਗਦਾ ਸੀਸਾ, ਘੈਂਟ ਲੱਗਦਾ।
ਸੀਸਾ ਤਾਂ ਚੱਲ ਵਧੀਆ, ਸੀਸਾ ਤਾਂ ਵਧੀਆ।
ਬੇਟ ਬੂਟ ਲੱਗੇ ਹੋਏ ਦੇਖੀ ਤੂੰ, ਪੂਰਾ ਘੈਂਟ ਜ਼ੂਮ ਚੀਜ਼ ਬਣ ਜਾਣੀ ਫਿਰ। ਵੈਸੇ ਇਹ ਤਾਂ ਵਿੱਚ ਵੀ ਕਰੇ ਵਾ ਵੀ ਸੋਹਣਾ ਲੱਗਦਾ ਉਹ ਹੈ।
ਉਹਨੂੰ ਲਾ ਕੇ ਦੇਖੀ ਮਾੜਾ ਚੱਕ ਕੇ ਇਹਨੂੰ ਕੱਢ ਕੇ।